ਪੇਸ਼ ਕਰਨ ਲੱਗਿਆ। ਗੀਤ ਤੋਂ ਪਹਿਲਾਂ ਅੱਜ ਇਸ ਗੱਲ ਦਾ ਸ਼ੁਕਰ ਹੈ ਕਿ ਸਾਰੇ ਪਰਿਵਾਰ ਵਾਂਗੂ ਬੈਠੇ ਹੋ। ਸਾਡੀਆਂ ਮਾਵਾਂ ਵੀ ਆ, ਧੀਆਂ ਰਾਣੀਆਂ, ਸਾਡੀਆਂ ਬਜ਼ੁਰਗ, ਭਰਾ, ਬੱਚੇ ਸਾਰੇ ਬੈਠੇ ਆ। ਤਾਂ ਇੱਕ ਗੱਲ ਸਾਡੇ ਪਰਿਵਾਰਾਂ 'ਚ ਸਾਡੀ ਜ਼ਿੰਮੇਵਾਰੀ, ਦੋ ਤਿੰਨ ਮਸ਼ਵਰੇ ਤੁਹਾਡੇ ਨਾਲ ਸਾਂਝੇ ਕਰਦਾ ਹਾਂ, ਉਹ ਤੁਹਾਡੇ ਲਈ ਵੀ ਔਰ ਮੇਰੇ ਲਈ ਵੀ ਹੈ। ਸ਼ਾਇਰ ਕੀ ਕਹਿੰਦਾ ਹੈ? ਉਹ ਕਹਿੰਦਾ ਕਿ ਘਰ ਦੀ ਇੱਜ਼ਤ ਸਭ ਤੋਂ ਪਹਿਲੋਂ, ਘਰ ਦੀ ਇੱਜ਼ਤ ਸਭ ਤੋਂ ਪਹਿਲੋਂ, ਇਹਨੂੰ ਦਾਗ ਲਵਾਈਏ ਨਾ। ਔਰ ਘਰ ਦੀ ਇੱਜ਼ਤ ਸ਼ੁਰੂ ਕਿੱਥੋਂ ਹੁੰਦੀ ਹੈ ਕਿ ਜਿਵੇਂ ਮੇਰਾ ਪਹਿਲਾ ਕਰਮ ਹੈ ਗਾਉਣਾ, ਇਹ ਗਾਉਣਾ ਮੇਰਾ ਕਰਮ ਹੈ, ਤਾਂ ਇਹਦੇ 'ਚ ਮੇਰਾ ਕਰਮ ਇਹ ਬਣਦਾ ਕਿ ਸਭ ਤੋਂ ਪਹਿਲਾਂ ਗੀਤ ਮੈਂ ਆਪਣੀ ਮਾਂ ਔਰ ਆਪਣੀ ਭੈਣ ਨੂੰ ਸੁਣਾਵਾਂ, ਔਰ ਜੇ ਉਹਨਾਂ ਨੇ ਪਾਸ ਕਰਤਾ ਤਾਂ ਮੈਂ ਤੁਹਾਡੇ 'ਚ ਆ ਕੇ ਗਾਵਾਂ। ਇਹ ਮੇਰਾ ਕਰਮ ਹੈ। ਔਰ ਸਾਡੀਆਂ ਮਾਵਾਂ, ਨੂੰਹਾਂ, ਸੱਸਾਂ ਬੈਠੀਆਂ, ਤਾਂ ਇੱਥੇ ਕਰਮ ਪਹਿਲਾਂ ਇਹ ਬਣਦਾ ਹੈ ਕਿ ਘਰੇ ਪਹਿਲਾਂ ਘਰ ਦੇ ਭਾਂਡੇ ਮਾਂਜ ਕੇ ਫੇਰ ਜਾ ਕੇ ਗੁਰਦੁਆਰਾ ਸਾਹਿਬ 'ਚ ਮਾਂਜੇ ਜਾਣ। ਇੱਥੇ ਕਹਾਣੀ ਥੋੜ੍ਹੀ ਉਲਟ ਹੈ। ਇੱਥੇ ਘਰੇ ਨੂੰਹ ਸੱਸ ਦੋਨੇ, ਨੂੰਹ ਸੱਸ ਨੂੰ ਕਹਿੰਦੀ ਹੈ ਕਿ ਤੂੰ ਮਾਂਜ, ਉਹ ਕਹਿੰਦੀ ਤੂੰ ਮਾਂਜ। ਦੋਨੇ ਗੁਰਦੁਆਰੇ ਚਲੀਆਂ ਗਈਆਂ, ਲੋਕਾਂ ਦੇ ਹੱਥਾਂ 'ਚੋਂ ਖੋਹੰਦੀਆਂ ਫਿਰਦੀਆਂ, ਲਿਆ ਭੈਣੇ ਮੈਂ ਮਾਂਜਾਂ, ਲਿਆ ਭੈਣੇ ਮੈਂ ਮਾਂਜਾਂ। ਤਾਂ ਹਾਂ, ਇਹੀ ਛੋਟੀਆਂ ਛੋਟੀਆਂ ਗੱਲਾਂ ਹੈ, ਇਹੀ ਛੋਟੀਆਂ ਛੋਟੀਆਂ ਗੱਲਾਂ। ਤਾਂ ਗੁਰਦੁਆਰੇ ਜਾ ਕੇ ਫਿਰ ਉੱਥੇ ਮਾਂਜ ਮਾਂਜ ਕੇ ਲੱਗੇ ਹੋਏ ਪੋਚਿਆਂ ਤੇ ਪੋਚੇ ਮਾਰ ਕੇ ਫਿਰ ਉਹਨੂੰ ਕਹਿੰਦੀ ਹੈ ਕਿ ਬਾਬਾ ਮੇਰੀ ਹਾਜ਼ਰੀ ਮੇਰੀ ਕਬੂਲ ਕਰੀਂ। ਤਾਂ ਉਸ ਵੇਲੇ ਫਿਰ ਮਾਂ ਮੇਰੀਓ, ਬੁਰਾ ਨਾ ਮੰਨਿਓ ਮੇਰੀ ਗੱਲ ਦਾ, ਫਿਰ ਰੱਬ ਉਸ ਵੇਲੇ ਪਿੱਠ ਕਰਕੇ ਬਹਿੰਦਾ ਹੈ। ਉਹ ਕਹਿੰਦਾ ਕਿ ਪਹਿਲਾਂ ਘਰ ਸਵਾਰ, ਫੇਰ ਇੱਥੇ ਆਈਂ, ਫੇਰ ਇੱਥੇ ਆਈਂ। ਇਸ ਕਰਕੇ ਕਰਮ ਆਪੋ ਆਪਣੇ। ਕੀ ਕਹਿੰਦਾ ਕਿ ਘਰ ਦੀ ਇੱਜ਼ਤ ਸਭ ਤੋਂ ਪਹਿਲੋਂ, ਇਹਨੂੰ ਦਾਗ ਲਵਾਈਏ ਨਾ। ਉਹ ਜਦ ਭੈਣਾਂ ਹੋਣ ਜਵਾਨ ਤੇ ਬਹੁਤੇ ਯਾਰ ਬਣਾਈਏ ਨਾ। ਓ ਮੁੰਡਿਓ, ਘਰ ਦੀ ਇੱਜ਼ਤ ਸਭ ਤੋਂ ਪਹਿਲੋਂ, ਇਹਨੂੰ ਦਾਗ ਲਵਾਈਏ ਨਾ। ਓ ਜਦ ਭੈਣਾਂ ਹੋਣ ਜਵਾਨ ਤੇ ਬਹੁਤੇ ਯਾਰ ਬਣਾਈਏ ਨਾ। ਆਪਣੇ ਘਰ ਵਿੱਚ ਕੰਮ ਨਹੀਂ ਓਏ ਕਿਸੇ ਬੰਦੇ ਸ਼ੱਕੀ ਦਾ। ਆਪਣੇ ਘਰ ਵਿੱਚ ਕੰਮ ਨਹੀਂ ਓਏ ਕਿਸੇ ਬੰਦੇ ਸ਼ੱਕੀ ਦਾ। ਇਹ ਧਨ ਪਰਾਇਆ ਕਿਸੇ ਨੂੰ ਦੇਣਾ, ਸਾਂਭ ਕੇ ਰੱਖੀਦਾ ਏ। ਇੱਜ਼ਤ ਵਾਲੀ, ਇੱਜ਼ਤ ਵਾਲੀ ਕਿਤਾਬ ਤੇ ਮਿਲਦੇ ਓਏ ਦਾਗੀ ਪੰਨੇ ਨਾ। ਆ ਇੱਜ਼ਤ ਵਾਲੀ ਕਿਤਾਬ ਤੇ ਮਿਲਦੇ ਦਾਗੀ ਪੰਨੇ ਨਾ। ਓ ਭੈਣ ਬਿਨਾਂ ਕੋਈ ਸੁੰਨੇ ਗੁੱਟ ਤੇ ਰੱਖੜੀ ਬੰਨ੍ਹੇ ਨਾ, ਵੇ ਵੀਰਾ, ਵੇ ਰੱਖੜੀ ਬੰਨ੍ਹੇ ਨਾ। ਔਖੇ ਵੇਲੇ ਜਦ ਨੂੰਹਾਂ ਆ, ਇੱਜ਼ਤ ਵਾਲੀ ਕਿਤਾਬ ਤੇ ਮਿਲਦੇ ਦਾਗੀ ਪੰਨੇ ਨਾ। ਓ ਭੈਣ ਬਿਨਾਂ ਕੋਈ ਸੁੰਨੇ ਗੁੱਟ ਤੇ ਰੱਖੜੀ ਬੰਨ੍ਹੇ ਨਾ। ਔਖੇ ਵੇਲੇ ਜਦ ਨੂੰਹਾਂ ਆ ਸੱਸਾਂ ਤੇ ਚੜ੍ਹਦੀਆਂ ਨੇ, ਭੈਣਾਂ ਹੱਸਦੀਆਂ ਔਰ ਜਿਹੜੀਆਂ ਜਿਹੜੀਆਂ ਹੱਸਦੀਆਂ, ਉਹ ਗੜਬੜ ਉੱਥੇ ਹੀ ਹੈ। ਹਾਂ, ਇਹ ਗੜਬੜ ਉੱਥੇ ਹੀ ਹੈ। ਔਖੇ ਵੇਲੇ ਜਦ ਨੂੰਹਾਂ ਆ ਸੱਸਾਂ ਤੇ ਚੜ੍ਹਦੀਆਂ ਨੇ। ਸਾਰੀਆਂ ਮਾਵਾਂ ਨੂੰ ਸੁਣਾਉਣਾ ਹੈ, ਉਦੋਂ ਨਾ ਇਹ ਬੋਲੀ ਪੜ੍ਹਦੀਆਂ। ਬੋਲੀ ਕਿਹੜੀ ਪੜ੍ਹਦੀਆਂ? ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਕੰਧ ਤੇ ਫੋਟੋ ਟੰਗੀ ਹੋਵੇ। ਨੀ ਭੈਣੇ, ਸੱਸ ਹੋਵੇ ਤਾਂ ਚੰਗੀ ਹੋਵੇ, ਬਾਹਲੀ ਹੋਈ ਚੰਗੀ ਹੋਵੇ, ਨਹੀਂ ਤਾਂ ਫੁੱਲਾਂ ਦਾ ਹਾਰ ਲੈ ਕੇ ਹੈਂਗ ਆਉਂਦਾ ਵਾਲ। ਔਖੇ ਵੇਲੇ ਜਦ ਨੂੰਹਾਂ ਆ ਸੱਸਾਂ ਤੇ ਚੜ੍ਹਦੀਆਂ ਨੇ, ਉਸੇ ਵੇਲੇ ਭੈਣਾਂ ਆ ਮਾਪਿਆਂ ਨਾਲ ਖੜਦੀਆਂ ਨੇ। ਆਪਾਂ ਨਲਾਇਕ ਆ ਬਾਬਾ ਅੱਜ ਦੇ ਮਸਲੇ 'ਚ। 2015 ਦਾ ਪੰਜਾਬ ਬੋਲਦਾ ਹੈ ਕਿ ਜਿੰਨਾ ਮਾਂ ਪਿਓ ਦੇ ਲਈ ਧੀਆਂ ਖੜਦੀਆਂ, ਪੁੱਤ ਨਹੀਂ ਖੜਦਾ ਅੱਜ ਦਾ। ਔਰ ਦੁੱਖ ਦੀ ਗੱਲ ਤਾਂ ਇਹ ਵੀ ਹੈ, ਇਹੀ ਹੈ ਕਿ ਹੁਣ ਗੱਲ ਸਾਡੀ ਨਲਾਇਕੀ ਦੀ ਹੋਈ ਆ, ਅਸੀਂ ਪਰ ਫਿਰ ਵੀ ਤਾੜੀਆਂ ਮਾਰੀਆਂ ਕਿ ਬਹੁਤ ਸੋਹਣੀ ਗੱਲ ਕਹੀ ਹੈ, ਕਿਉਂਕਿ ਕੋਈ ਮੰਨਣ ਨੂੰ ਤਿਆਰ ਹੀ ਨਹੀਂ। ਜਿਹੜਾ ਬੰਦਾ ਤਾੜੀ ਮਾਰ ਰਿਹਾ, ਉਹ ਤਾਂ ਕਹਿੰਦਾ ਮੈਂ ਤਾਂ ਠੀਕ ਹਾਂ, ਦੂਜੇ ਲਈ ਕਹਿ ਰਿਹਾ ਜਿਹੜਾ ਨਾਲ ਬੈਠਾ ਮੇਰੇ। ਔਰ ਇਹ ਗੱਲ ਮੈਂ ਆਪਦੇ ਆਪ ਨੂੰ ਕਹਿ ਰਿਹਾ, ਇਹ ਗੱਲ ਮੈਂ ਆਪਦੇ ਆਪ ਨੂੰ ਕਹਿ ਰਿਹਾ ਕਿ ਜੇ ਮਾਂ ਪਿਓ ਛੱਡ ਕੇ, ਘਰ-ਬਾਰ ਛੱਡ ਕੇ, ਦੁਨੀਆਦਾਰੀ ਤੋਂ ਭੱਜ ਕੇ ਬਾਹਰਲੇ ਪਾਸੇ ਜਾ ਕੇ ਅਨਾਥ ਆਸ਼ਰਮ ਖੁਲਵਾਉਣ ਦਾ ਫਾਇਦਾ ਕੋਈ ਨਹੀਂ ਹੈ, ਫਾਇਦਾ ਕੋਈ ਨਹੀਂ ਹੈ। ਕਿਉਂਕਿ ਜਿੰਨਾ ਚਿਰ ਘਰੇ ਮਾਂ ਬਾਪ, ਉਹ ਗੱਲਾਂ ਸੁਣਨ ਨੂੰ ਬੜੀਆਂ ਸੋਹਣੀਆਂ ਲੱਗਦੀਆਂ ਕਿ 9 ਮਹੀਨੇ ਪੁੱਠਾ ਲਮਕਦਾ ਸੀ, ਪੁੱਠਾ ਲਮਕਦਾ ਸੀ ਮਾਂ ਦੇ ਗਰਭ 'ਚ, ਔਰ ਉਸੇ ਮਾਂ ਨੇ ਪਤਾ ਨਹੀਂ ਕੀ ਕੀ ਸੰਤਾਪ ਭੋਗ ਕੇ ਜਨਮ ਦਿੱਤਾ ਔਰ ਉਸ ਤੋਂ ਬਾਅਦ ਕਿਸ ਕਿਸ ਤਰ੍ਹਾਂ ਨਾਲ ਪਾਲਿਆ, ਔਰ ਉਸ ਤੋਂ ਬਾਅਦ ਜਦੋਂ 16-17 ਸਾਲ ਦਾ ਹੋਇਆ ਤਾਂ ਨਸ਼ੇ ਤੇ ਲੱਗ ਕੇ ਪੁੱਤ ਮਾਂ ਤੋਂ ਹੀ ਓਹਲਾ ਰੱਖਣ ਲੱਗ ਗਿਆ। ਉਸੇ ਮਾਂ ਤੋਂ ਜਿਹੜੀ ਮਾਂ ਨੇ ਪਾਲਿਆ ਔਰ ਉਸ ਤੋਂ ਬਾਅਦ ਵੀ ਸਦਾ ਹੀ ਉਹਦੀਆਂ ਸੁੱਖਾਂ ਮੰਗਦੀ ਹੈ, ਉਸੇ ਮਾਂ ਤੋਂ ਕਲਯੁਗ ਦਾ ਮੁੰਡਾ ਅੱਜ ਕੱਲ੍ਹ ਚੋਰੀਆਂ, ਨਸ਼ੇ ਕਰਕੇ ਜਾਂ ਹੋਰ ਕੋਈ ਗਲਤ ਕੰਮ ਕਰਕੇ ਉਹ ਤੋਂ ਪਰਦੇ ਰੱਖਦਾ ਫਿਰਦਾ ਹੈ ਤੇ ਬਰਕਤਾਂ ਭਾਲਦਾ ਪੰਜਾਬ ਕਿ ਪੰਜਾਬ ਤੇ ਪਤਾ ਨਹੀਂ ਕੀ ਐਸੀ ਹਨੇਰੀ ਝੁੱਲੀ ਹੈ। ਹਨੇਰੀਆਂ ਅਸੀਂ ਆਪ ਹੀ ਚਲਾ ਰਹੇ ਹਾਂ। ਪਹਿਲਾਂ ਹੋਰ ਸਟੇਟਾਂ ਦੀ ਗੱਲ ਹੁੰਦੀ ਸੀ, ਅੱਜ ਕੱਲ੍ਹ ਪੰਜਾਬ ਬਾਰੇ ਵੀ ਬੋਲਣ ਲੱਗ ਗਏ ਕਿ ਭਾਈ 100-100 ਰੁਪਏ ਪਿੱਛੇ ਬੰਦਾ ਮਰਦਾ ਹੈ, 100-100 ਰੁਪਏ ਪਿੱਛੇ ਬੰਦਾ ਮਰਦਾ ਹੈ। ਔਰ ਗੱਲਾਂ ਚੱਲਦੀਆਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਬੇਅਦਬੀ ਹੋਈ ਹੈ, ਪਰ ਮੈਨੂੰ ਇਉਂ ਲੱਗਦਾ ਕਿ ਬੇਅਦਬੀ ਇਸ ਤੋਂ ਪਹਿਲਾਂ ਵੀ ਹੁੰਦੀ ਆਈ ਹੈ।
ਕਿਉਂਕਿ ਜਦੋਂ ਸਾਡੇ ਹੀ ਸਮਾਜ ਦੇ ਵਿੱਚ ਸਾਡੇ ਸਿੱਖ ਭਾਈਆਂ ਨੇ ਗੁਰੂ ਮਹਾਰਾਜ ਜੀ ਦੀ ਤਾਬਿਆ ਦੇ ਵਿੱਚ ਬਹਿ ਕੇ ਚਾਰ ਲਾਵਾਂ ਲੈ ਕੇ ਉਸ ਤੋਂ ਬਾਅਦ ਤਲਾਕ ਵੀ ਲਏ ਹੈ, ਉਸ ਤੋਂ ਬਾਅਦ ਤਲਾਕ ਵੀ ਲਏ ਆ, ਤੇ ਇਹ ਗੁਰੂ ਦਾ ਕਿਹੜਾ ਅਦਬ ਹੈ ਭਾਈ ਕਿ ਤੈਥੋਂ ਆਗਿਆ ਲੈ ਕੇ, ਤੈਥੋਂ ਲਾਵਾਂ ਲੈ ਕੇ, ਤੇਰਾ ਥਾਪੜਾ ਲੈ ਕੇ ਅਸੀਂ ਆਪਣੀ ਗ੍ਰਹਿਸਥੀ ਸ਼ੁਰੂ ਕਰਨ ਲੱਗੇ ਆ, ਔਰ ਛੱਡਣ ਵੇਲੇ ਫਿਰ ਕਿਸੇ ਨੇ ਗੁਰੂ ਨੂੰ ਪੁੱਛਿਆ ਨਹੀਂ ਕਿ ਹੁਣ ਛੱਡ ਦਿਆਂ। ਸਾਡੇ ਘਰਾਂ ਦੀਆਂ ਕਹਾਣੀਆਂ ਕਿ ਦਿਨੇ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ ਔਰ ਸ਼ਾਮ ਨੂੰ ਉਸੇ ਘਰ 'ਚ ਡੀਜੇ ਦੇ ਨਾਲ ਦਾਰੂ ਪੀ ਪੀ ਕੇ ਕੰਜਰਖਾਨਾ ਹੁੰਦਾ ਹੈ। ਕੌਣ ਮੁੱਕਰੂਗਾ ਇਸ ਗੱਲ ਤੋਂ? ਖੁੱਲ੍ਹ ਕੇ ਮਾਰੋ ਤਾੜੀ, ਇਹ ਸੱਚ ਹੈ। ਤਾਂ ਗੱਲਾਂ ਬਾਬਾ ਕਹਿਣੀਆਂ ਬਹੁਤ ਸੁਖਾਲੀਆਂ ਐ, ਕਹਿਣੀਆਂ ਬਹੁਤ ਸੁਖਾਲੀਆਂ। ਆਪਣੇ ਪੁੱਤਾਂ ਨੂੰ ਅਸੀਂ ਕਿੱਲੇ ਦਾ 2.5-2.5 ਲੱਖ ਰੁਪਈਆ ਰੇਟ ਲਾ ਕੇ ਵੇਚ ਰਹੇ ਹਾਂ ਕਿ 10 ਕਿੱਲੇ ਆਉਂਦੇ ਆ, ਪੁੱਤ ਨੂੰ ਭਾਈ 25 ਲੱਖ ਲਵਾਵਾਂਗੇ। ਕਿਹੜੇ ਗੁਰੂ ਦਾ ਅਦਬ ਕਰ ਰਹੇ ਹਾਂ ਅਸੀਂ ਲੋਕ? ਕਿਹੜੇ ਗੁਰੂ ਦਾ ਅਦਬ ਕਰ ਰਹੇ ਹਾਂ? ਇਸ ਕਰਕੇ ਬਾਬਾ ਇਹ ਦਿਨ ਸਾਨੂੰ ਤਾਈਓ ਦੇਖਣ ਨੂੰ ਮਿਲ ਰਿਹਾ ਹੈ। ਸਾਡਾ ਆਪਦਾ ਹੀ ਆਵਾ ਉੱਤੇ ਪਿਆ ਹੈ, ਸਾਨੂੰ ਯਾਦ ਹੀ ਨਹੀਂ ਹੈ ਅਸੀਂ ਕਿੱਥੋਂ ਆਏ ਹੈ, ਕੀ ਕਰਨ ਆਏ ਹੈ ਤੇ ਕੀ ਕਿੱਥੇ ਜਾਣਾ ਵਾਪਸ ਮੁੜ ਕੇ। ਸਾਨੂੰ ਤਾਂ ਇਦਾਂ ਹੀ ਲੱਗਣ ਲੱਗ ਗਿਆ, ਦੁਨੀਆ ਵਾਲਿਓ ਗੁੱਸਾ ਨਾ ਕਰਿਓ, ਕਿ ਭਾਈ ਇੱਥੇ ਜੰਮ ਕੇ ਪਹਿਲਾਂ ਏਡੇ ਏਡੇ ਬੈਗ ਚੱਕ ਕੇ ਐਨਕਾਂ ਲਵਾਉਣ ਆਏ ਆ ਔਰ ਉਸ ਤੋਂ ਬਾਅਦ ਆਪਣੀਆਂ ਆਸ਼ਕੀਆਂ ਪੂਰਨ ਆਏ ਆ, ਮੋਬਾਈਲਾਂ ਤੇ ਸਾਰੀ ਦੁਨੀਆ ਡਿਸਕਸ ਕਰਨ ਆਏ ਆ, ਫੇਸਬੁੱਕ WhatsApp ਤੇ ਹੈ, ਔਰ ਉਸ ਤੋਂ ਬਾਅਦ ਵਿਆਹ ਹੋ ਗਿਆ, ਚਾਰ ਪੰਜ ਜਵਾਕ ਜੰਮ ਲਏ, ਵੱਡੇ ਵੱਡੇ ਘਰ ਬਣਾਉਣ ਆਏ ਆ ਅਸੀਂ, ਵੱਡੀਆਂ ਵੱਡੀਆਂ ਕਾਰਾਂ ਖਰੀਦਣ ਆਏ ਆ, ਔਰ ਇਹ ਸਾਰਾ ਕੁਝ ਪਲਾਟ ਪਲੂਟ ਖਰੀਦਦੇ, ਪ੍ਰਾਪਰਟੀਆਂ ਖਰੀਦਦੇ, ਹੋਰ ਪਤਾ ਨਹੀਂ ਕੀ ਕੀ ਕਰਦੇ, ਮਰਨ ਆਏ ਆ, ਮਰਨ ਆਏ ਆ। ਬਸ ਸਾਨੂੰ ਐਂ ਲੱਗਦਾ ਕਿ ਹੁਣ ਬੰਦੇ ਦੀ ਯਾਤਰਾ ਇਹੀ ਹੈ। ਤਾਂ ਉਹ ਸਾਨੂੰ ਲੋਕ ਕਮਲੇ ਲੱਗਦੇ ਜਿਹੜੇ ਕਹਿੰਦੇ ਆ ਕਿ ਭਾਈ ਨਾਮ ਦਾ ਧਨ ਵੀ ਜੋੜ ਲਈਂ ਕਿਤੇ, ਨਾਮ ਦਾ ਧਨ ਵੀ ਜੋੜ ਲਈਂ। ਪਰ ਨਾਮ ਦਾ ਧਨ ਭਾਈ ਸਾਨੂੰ ਦੂਜਿਆਂ ਦੇ ਪੋਤੜੇ ਫਰੋਲਣ ਦੀਆਂ ਆਦਤਾਂ ਪੈ ਗਈਆਂ ਕਿ ਫਲਾਨਾ ਇਹੋ ਜਿਹਾ, ਫਲਾਨਾ ਇਹੋ ਜਿਹਾ। ਹੁਣ ਮੈਨੂੰ ਵੀ ਬਥੇਰੇ ਕਹਿਣ ਵਾਲੇ ਹੋਣਗੇ ਕਿ ਆਪ ਕਿੱਡਾ ਕੁ ਦੁੱਧ ਧੋਤਾ ਹੈ, ਲੋਕਾਂ ਨੂੰ ਮੱਤਾਂ ਦੇਈ ਜਾਂਦਾ। ਮੱਤਾਂ ਨਹੀਂ ਬਾਬਾ, 2 ਲੱਖ ਲੈ ਕੇ ਆਇਆ, ਇੱਥੇ ਪਾਉਣ ਨੂੰ ਗੰਦ ਵੀ ਪਾ ਕੇ ਤੁਰ ਸਕਦਾ ਹੈ। ਜਿੰਨਾ ਮਰਜ਼ੀ ਤੁਹਾਡੀਆਂ ਹੀ ਕੁੜੀਆਂ ਬਾਰੇ, ਤੁਹਾਡੇ ਮੁੰਡਿਆਂ ਬਾਰੇ ਆ ਕੇ ਇੱਥੇ ਕਲਾਕਾਰ ਗਾਉਣ ਵਾਲੇ ਬੋਲਦੇ ਆ, ਔਰ ਤੁਸੀਂ ਆਪਣੇ ਪਰਿਵਾਰਾਂ ਦੀਆਂ ਬਾਹਾਂ ਫੜ ਫੜ ਕੇ ਨਾਲ ਨਚਾਉਣੇ ਹੋ, ਬਾਹਾਂ ਫੜ ਫੜ ਕੇ ਨਾਲ ਨਚਾਉਣੇ ਹੋ। ਤਾਂ ਉਸ ਤੋਂ ਬਾਅਦ ਜਿੱਤ ਕਿਤੇ ਫਿਰ ਕਿਤੇ ਸਮਾਜ ਦੀ ਗੱਲ ਚੱਲਦੀ ਹੈ, ਉੱਥੇ ਬਹਿ ਕੇ ਫਿਰ ਸਾਡੀ ਇਹ ਲੁਤਰੋ ਚੱਲਦੀ ਹੈ, ਹਾਂ ਭਾਈ ਇਹਨਾਂ ਗਾਉਣ ਵਾਲਿਆਂ ਦਾ ਕੁਝ ਕਰਨਾ ਚਾਹੀਦਾ ਹੈ, ਕਰਨਾ ਚਾਹੀਦਾ ਹੈ। ਬਸ ਮੈਥੋਂ ਗਲਤੀ ਇਹੀ ਹੋ ਰਹੀ ਹੈ ਕਿ ਭਾਈ ਮੈਂ ਥੋੜਾ ਸੱਚ ਬੋਲ ਰਿਹਾ ਅੱਜ ਕੱਲ੍ਹ, ਸੱਚ ਬੋਲ ਰਿਹਾ, ਸੱਚ ਸਾਂਝਾ ਕਰ ਰਿਹਾ ਤੁਹਾਡੇ ਸਾਰਿਆਂ ਨਾਲ, ਪਰ ਇਹਦੇ ਬਦਲੇ ਵੀ ਗਾਲਾਂ ਹੀ ਹੈ, ਗਾਲਾਂ ਹੀ ਹੈ, ਗਾਲਾਂ ਹੀ ਹੈ। ਇਸ ਕਰਕੇ ਭਰਾਵੋ ਬਦਲਣਾ ਪੈਣਾ ਹੈ। ਮੇਰੇ ਵਰਗੇ Kanwar Grewal ਬਾਬੇ ਯਮਲੇ ਹੋਰਾਂ ਦੇ ਵੇਲੇ ਤੋਂ ਚੱਲਦੇ ਆਉਂਦੇ ਆ, ਔਰ ਸਾਡੇ ਲੋਕਾਂ ਨੇ ਬਸ ਸੁਣਿਆ, ਨਜ਼ਾਰਾ ਲਿਆ, ਮਦਾਰੀ ਦੇ ਬਾਂਦਰ ਵਾਂਗੂ ਪਹਿਲਾਂ ਨੱਚ ਲਾ, ਆਪਦਾ ਜਾਵੜਾ, ਚਾਰ ਫੋਟੋਆਂ ਕਰਾ ਲਈਆਂ, ਤੇ ਇਹ ਮੇਲੇ ਦਾ ਮਕਸਦ ਬਸ ਇੰਨਾ ਹੀ ਰਹਿ ਗਿਆ, ਇੰਨਾ ਹੀ ਰਹਿ ਗਿਆ। ਤੇ ਕਿਹੜੇ ਵੇਲੇ ਬਾਬਾ ਵਿਚਾਰਾਂਗੇ ਜਿਹੜੇ ਘਰੋਂ ਆਏ ਆ ਅਸੀਂ, ਕੱਲੇ ਗਾਉਣ ਜੋਗੇ ਨਾ ਰਹਿ ਜਾਈਏ ਕਿ ਇਹ ਤਾਂ ਨਾਮ ਨੂੰ ਵਿਹਾਜਣ ਆਈਆਂ ਰੂਹਾਂ ਪਰਦੇਸ ਦੀਆਂ, ਕੱਲਾ ਕਿਤੇ ਦੀਵਾਨਾਂ 'ਚ ਗਾਉਣ ਜੋਗੇ ਨਾ ਰਹਿ ਜਾਈਏ। ਉਹ ਦੇਸ਼ ਦਾ ਪਿਆਰ, ਉਸ ਦੇਸ਼ ਦਾ ਨਿੱਘ, ਪਤਾ ਹੀ ਨਹੀਂ ਕਿਹੋ ਜਿਹਾ ਹੈ, ਜਾਣਨ ਵਾਲੇ ਜਾਣਦੇ ਹੈ। ਉਹਨਾਂ ਫਕੀਰਾਂ ਦੀਆਂ ਹਾਲਤਾਂ ਦੇਖ ਕੇ ਲੱਗਦਾ ਹੁੰਦਾ ਹੈ ਕਿ ਯਾਰ ਕਿਆ ਬਾਤ ਹੈ, ਕਿਆ ਜ਼ਿੰਦਗੀ ਹੈ ਇਹਨਾਂ ਦੀ। ਉਹ ਹੈ ਕੁੱਲੀ ਗੁੱਲੀ ਔਰ ਜੁੱਲੀ। ਪਰ ਸਾਡੀਆਂ ਲੋੜਾਂ ਭਰਾਵੋ ਬਾਹਲੀਆਂ ਵਧ ਗਈਆਂ। ਔਖੇ ਵੇਲੇ ਜਦ ਨੂੰਹਾਂ ਆ ਸੱਸਾਂ ਤੇ ਚੜ੍ਹਦੀਆਂ ਨੇ, ਉਸੇ ਵੇਲੇ ਭੈਣਾਂ ਆ ਮਾਪਿਆਂ ਨਾਲ ਖੜਦੀਆਂ ਨੇ। ਕਿਸੇ ਦਾ ਜੰਮਣਾ ਕਿਸੇ ਦਾ ਮਰਨਾ ਚੱਲਦਾ ਰਹਿੰਦਾ ਏ, ਮਾਂ ਪਿਓ ਤੁਰ ਗਏ ਫੇਰ ਵੀ ਬੱਚਾ ਪਲਦਾ ਰਹਿੰਦਾ ਏ। ਪਰ ਜੋ ਨਜ਼ਾਰਾ ਮਾਂ ਦੀਆਂ ਲੋਰੀਆਂ ਸੁਣ ਕੇ ਸੌਣ ਦਾ ਏ, ਉਹ ਜਿਵੇਂ ਬੇਸਮਝੀ ਜਿਹੀ ਕਿਸੇ ਚੀਜ਼ ਦੀ ਆਦਤ ਪਾਉਣ ਦਾ ਏ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ। ਹਾਂ ਬਾਈ, ਹਾਂ ਭੈਣੇ, ਜ਼ਰੂਰ ਜ਼ਰੂਰ ਭੈਣ ਮੇਰੀ ਜੀ। ਇਸ ਪੈਸੇ ਦੇ ਮਿੱਤਰੋ ਰੰਗ ਵੱਖਰੇ, ਕਿੱਥੇ ਕੀ ਕੀ ਰੰਗ ਵਿਖਾਏ ਪੈਸਾ। ਕਿਸੇ ਕੋਲ ਤਾਂ ਪੈਸੇ ਦੀ ਘਾਟ ਕੋਈ ਨਾ, ਕਿਸੇ ਨੂੰ ਦਰ ਦਰ ਭੀਖ ਮੰਗਾਏ ਪੈਸਾ। ਭਾਈ ਭਾਈਆਂ ਤੋਂ ਪਾਸਾ ਵੱਟ ਲੈਂਦੇ ਤੇ ਪਿਓ ਪੁੱਤ ਤੋਂ ਕਤਲ ਕਰਾਏ ਪੈਸਾ। 18 ਸਾਲ ਦੀ ਅੱਲ੍ਹੜ ਮੁਟਿਆਰ ਸੋਹਣੀ, ਓਏ 80 ਸਾਲ ਦੇ ਬੁੱਢੇ ਨਾਲ ਵਿਆਹੇ ਪੈਸਾ। ਉਹ ਕੀ ਸੁਣਦਾ ਹੈ? ਔਰ ਸਾਡਾ ਪੰਜਾਬ ਸੋਨੇ ਦੀ ਚਿੜੀ। ਅੱਜ ਕੱਲ੍ਹ ਦਾ ਫਨਕਾਰ ਕੋਈ ਵੀ ਗਵੱਈਆ ਇਸ ਤਰ੍ਹਾਂ ਦੀ ਗੱਲ ਸਟੇਜ ਤੇ ਖੜ੍ਹ ਕੇ ਸ਼ਰੇਆਮ ਬੋਲ ਸਕਦਾ ਹੈ। ਤਾਂ ਹਾਂ ਬਾਬਾ, ਖੜ੍ਹ ਜਾ ਫਿਰ। ਮੈਥੋਂ ਲੈਣੇ ਪੈਣਗੇ। ਆ ਤੂੰ ਲੈ ਲੈ ਫਿਰ। ਆ ਤੂੰ ਲੈ, ਉਹ ਮੈਨੂੰ ਦੇ। ਆ ਲੈ ਲੈ। ਹੁਣ ਆੜੀ ਪੱਕੀ ਹੈ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਇਹ ਤਿੰਨੇ ਸਭ ਨੂੰ ਪਿਆਰੇ ਨੇ। ਭਾਈ ਜੋ ਤਿੰਨੇ ਚੀਜ਼ਾਂ ਖੱਟ ਜੇ ਫਿਰ ਉਹਦੇ ਵਾਰੇ ਨਿਆਰੇ ਨੇ। ਓ ਸੱਜਣਾ ਵਾਰੇ ਨਿਆਰੇ ਨੇ, ਓ ਬੇਲੀਆ ਵਾਰੇ ਨਿਆਰੇ ਨੇ। ਓ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ। ਛੇੜ ਬਾਬਾ ਛੇੜ, ਆ ਜਾ ਮਾਨਾ। ਓ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ, ਓ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈਂ। ਓ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈਂ। ਚੱਲੇਗਾ ਚੱਲੂ, ਆ ਜਾ ਵੇ ਟਿਕਟਾਂ ਦੋ ਲੈ ਲਈਂ। ਚੱਲੇਗਾ ਚੱਲੂੰਗੀ ਨਾਲ ਤੇਰੇ ਵੇ ਟਿਕਟਾਂ।
ਓ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈਂ। ਓ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈਂ। ਚੱਲੇਗਾ ਚੱਲੂੰਗੀ ਨਾਲ ਤੇਰੇ ਵੇ ਟਿਕਟਾਂ। ਓ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਵੇ ਟਿਕਟਾਂ ਦੋ ਲੈ ਲਈਂ, ਆ ਜਾ। ਵੇ ਆ ਜਾ ਬਾਬਾ, ਆ ਜਾ ਬਾਬਾ, ਵਾਜਾਂ ਰਹਿੰਦੀ ਮਾਰਦੀ।
ਆ ਜਾ ਬਾਬਾ, ਆ ਜਾ ਬਾਬਾ, ਵਾਜਾਂ ਰਹਿੰਦੀ ਮਾਰਦੀ।
ਆ ਜਾ ਬਾਬਾ, ਆ ਜਾ ਬਾਬਾ, ਵਾਜਾਂ ਰਹਿੰਦੀ ਮਾਰਦੀ।
ਆ ਜਾ ਬਾਬਾ, ਆ ਜਾ ਬਾਬਾ, ਵਾਜਾਂ ਰਹਿੰਦੀ ਮਾਰਦੀ।
ਇੱਧਰ ਦੀ ਛੱਡ ਗੱਲ ਦੱਸ ਉਸ ਪਾਰ ਦੀ।
ਇੱਧਰ ਦੀ ਛੱਡ ਗੱਲ ਦੱਸ ਉਸ ਪਾਰ ਦੀ।
ਆ ਜਾ ਬਾਬਾ, ਆ ਜਾ ਬਾਬਾ, ਵਾਜਾਂ ਰਹਿੰਦੀ ਮਾਰਦੀ। ਇੱਧਰ ਦੀ ਛੱਡ ਗੱਲ ਦੱਸ ਉਸ ਪਾਰ ਦੀ। ਬੱਚਾ ਵੇ ਗੱਲ ਮੁੱਕਣੀ, ਮੁੱਕਣੀ, ਵੇ ਗੱਲ ਮੁੱਕਣੀ, ਮੁੱਕਣੀ ਘਰੇ ਆ ਕੇ ਤੇਰੇ ਵੇ ਟਿਕਟਾਂ ਦੋ ਲੈ ਲਈਂ। ਓ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਵੇ ਟਿਕਟਾਂ। ਮਾਨਾ, ਚੱਲੇਗਾ ਚੱਲੂੰਗੀ ਨਾਲ ਤੇਰੇ ਵੇ ਟਿਕਟਾਂ। ਓ ਜਿੱਥੇ ਚੱਲੇਗਾ ਚੱਲੂੰਗੀ ਨਾਲ ਵੇ ਟਿਕਟਾਂ ਦੋ ਲੈ ਲਈਂ, ਆ ਜਾ। ਵੇ ਸੋਹਣਿਆ ਏ ਫੱਕਰਾ ਫਕੀਰੀ ਬੜੀ ਦੂਰ ਏ।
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 ਵੇ ਇੱਕ ਘੁੱਟ ਦੇ ਦੇ, ਇੱਕ ਘੁੱਟ ਦੇ ਦੇ, ਇੱਕ ਘੁੱਟ।